ਵਾਹਿਗੁਰੂ। ਤੇ ਲੋ ਜੀ, ਇੱਧਰ ਲਾ ਦੀ ਆਪਾਂ ਸਭ ਤੋਂ ਪਹਿਲਾਂ ਲੱਸੀ ਦਾ ਕੰਮ ਨਿਬੇੜ ਲਈਏ। ਇਹਦੇ ਤੋਂ ਤਾਂ ਮੈਨੂੰ ਬੜਾ ਡਰ ਹੀ ਲੱਗਦਾ, ਫਿਰ ਭੁਲੇਖਾ ਖਾ ਜਾਂਦੀ ਆ। ਤੇ ਇੱਧਰ ਬਣ ਗਿਆ ਸਾਡਾ ਮੱਖਣ। ਹਾਂਜੀ, ਹੈਲੋ ਜੀ, ਸਤਿ ਸ਼੍ਰੀ ਅਕਾਲ। Kaur Rajinder Punjabi vlog ਤੁਹਾਡਾ ਸਵਾਗਤ ਕਰਦੀ ਹਾਂ ਜੀ। ਤੇ ਵਲੌਗ ਦੀ ਸ਼ੁਰੂਆਤ ਤੁਹਾਨੂੰ ਪਤਾ ਹੈ, ਮੈਂ ਤੇ ਮੋਹਾਲੀ ਤੋਂ ਆਈ ਸੀ ਬਹੁਤ ਦਿਨਾਂ ਬਾਅਦ। ਅੱਜ ਮੈਂ ਕਿਹਾ ਚਲੋ ਪਿੰਡ ਦੇ ਵਲੌਗ ਤੋਂ ਸ਼ੁਰੂ ਕਰਦੀ ਹਾਂ। ਤੇ ਆ ਦੇਖ ਲਓ, ਇੱਧਰ ਕਰਨ ਲੱਗੇ ਸੀ ਆਪਾਂ ਨਾਸ਼ਤੇ ਦੀ ਤਿਆਰੀ, ਸਵੇਰ ਦਾ ਟਾਈਮ ਸੀ। ਬਾਕੀ ਹੋਰ ਕੰਮਾਂ ਤੋਂ ਆਪਾਂ ਫ੍ਰੀ ਹੋ ਗਏ ਹਾਂ ਤੇ ਅੱਜ ਜੋ ਕੰਮ ਕਰਾਂਗੇ ਤੁਹਾਡੇ ਨਾਲ ਡੇਲੀ ਰੂਟੀਨ 'ਚ ਸ਼ੇਅਰ ਕਰਦੀ ਜਾਵਾਂਗੀ। ਤੇ ਗੁਰਸ਼ਰਨ ਸਿਸਟਰ ਨੇ ਮੈਨੂੰ ਪੁੱਛਿਆ ਸੀਗਾ ਕਿ ਤੁਸੀਂ, ਮੈਂ ਦਸ ਫੇਸ 'ਚ ਰਹਿੰਦੇ ਆ ਨਾ ਗੁਰਸ਼ਰਨ ਸਿਸਟਰ, ਆਪਾਂ ਉੱਥੇ ਸਰਾਫ ਕੋਲ ਜਾਂਦੇ ਹੁੰਦੇ ਆ, ਜਾਣਦੇ ਹੋ ਨਾ ਤੁਸੀਂ ਸਰਾਫ ਜਵੈਲਰ ਨੂੰ? ਆਪਾਂ ਉੱਧਰ ਜਾਂਦੇ ਹੁੰਦੇ ਆ, ਜੇ ਕਦੀ ਗਏ ਕੋਸ਼ਿਸ਼ ਕਰਾਂਗੀ ਕਿ ਮੈਂ ਤੁਹਾਨੂੰ ਜ਼ਰੂਰ ਦੱਸਾਂਗੀ, ਠੀਕ ਹੈ? ਤੇ ਬਾਕੀ ਬਣੇ ਰਹੋ ਤੁਸੀਂ, ਕਮੈਂਟਾਂ ਸੋਹਣੇ ਸੋਹਣੇ ਕਮੈਂਟ ਕਰ ਦਿਆ ਕਰੋ, ਬਸ ਤੁਹਾਡੇ ਅੱਗੇ ਇਹੀ ਰਿਕਵੈਸਟ ਹੁੰਦੀ ਹੈ। ਤੇ ਮੈਂ ਕਿਹਾ ਚਲੋ ਅੱਜ ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ। ਤੇ ਪਿੰਡਾਂ 'ਚ ਤੇ ਤੁਹਾਨੂੰ ਪਤਾ ਬਹੁਤ ਸਾਰੇ ਕੰਮ ਹੁੰਦੇ ਆ, ਜਿੱਦਾਂ ਦਾ ਹੋਇਆ ਮੈਂ ਆਪਣੇ ਸ਼ਹਿਰੀ ਤੁਹਾਡੇ ਨਾਲ ਵਲੌਗ ਸਾਰੇ ਸ਼ੇਅਰ ਕਰਤੇ ਸੀਗੇ ਘਰ ਦੇ ਕੰਮਾਂ ਦੇ ਨਾਲ। ਮੇਰੇ ਤਾਂ ਪੇਂਡੂ ਵਲੌਗ ਹੀ ਹੁੰਦੇ ਆ ਸਾਰੇ, ਤੇ ਬਹੁਤ ਸਾਰੇ ਕੰਮ ਹੁੰਦੇ ਆ। ਤੇ ਅੱਜ ਆਪਾਂ ਜੋ ਕੰਮ ਕਰਾਂਗੇ, ਤਦ ਤੱਕ ਤੁਸੀਂ ਬਣੇ ਰਹੋ।
ਇਹਦੀ ਚੁੰਨੀ ਕਿਉਂ ਨਹੀਂ ਲਿੱਤੀ?
ਇਹਦੀ ਚੁੰਨੀ ਮੇਰੀ ਔਰਗੈਂਜ਼ਾ ਦੀ ਹੈ, ਮੈਂ ਤਾਂ ਨਹੀਂ ਲਈ, ਉਹ ਸਲਿੱਪ ਹੋ ਜਾਂਦੀ ਹੈ। ਕਾਟਨ ਹੁਣ ਗਰਮੀਆਂ ਦੇ ਵਿੱਚ ਤਾਂ ਅੰਮ੍ਰਿਤ ਚੁੰਨ ਇਹਦੀਆਂ ਹੀ ਚੁੰਨੀਆਂ ਚੱਲਣਗੀਆਂ ਬੇਟੇ, ਮੈਂ ਨਹੀਂ ਲੈ ਸਕਦੀ। ਮੈਨੂੰ ਸਲਿੱਪਰੀ ਜਿਹੜੀ ਚੁੰਨੀ ਹੁੰਦੀ ਹੈ ਨਾ, ਮੈਨੂੰ ਪਸੰਦ ਨਹੀਂ ਹੈਗੀ, ਬਾਰ-ਬਾਰ ਟਿਕਦੀ ਨਹੀਂ ਬੇਟੇ ਇਹਦੇ ਤੇ। ਔਰਗੈਂਜ਼ਾ ਅਕਸਰ ਭੈਣਾਂ ਨੂੰ ਪਤਾ ਹੀ ਹੋਣਾ, ਔਰਗੈਂਜ਼ਾ ਦਾ ਦੁਪੱਟਾ ਸਾਂਭਣਾ ਬਹੁਤ ਮੁਸ਼ਕਲ ਹੈ, ਫੈਸ਼ਨੇਬਲ ਹੁੰਦੇ ਆ ਬੇਟੇ, ਠੀਕ ਹੈ? ਤੈਨੂੰ ਪਤਾ ਜਿਹੜੇ ਕਾਲੇ ਹੁੰਦੇ ਉਹ ਮਨ ਦੇ ਸਾਫ਼ ਹੁੰਦੇ ਨੇ, ਜਿਹੜੇ ਗੋਰੇ ਹੁੰਦੇ ਉਹ ਮਨ ਦੇ ਕਾਲੇ ਹੁੰਦੇ ਨੇ। ਇਹ ਹੈ ਨਹੀਂ, ਸੱਚਾਈ ਹੈ ਇਹ। ਹਾਂ, ਅਸੀਂ ਕਾਲੇ ਠੀਕ ਹਾਂ ਪੁੱਤਰ, ਅੰਮ੍ਰਿਤ ਵੀ ਤੇ ਮੈਂ ਵੀ, ਹਨਾ ਵੀ? ਕਹਿ ਦਿਆ ਕਰ ਤੂੰ, ਜਿਹੜਾ ਤੈਨੂੰ ਕਵੇ ਨਾ ਕਾਲੀ ਏ, ਤੂੰ ਕਹਿ ਮੈਂ ਮਨ ਦੀ ਤਾਂ ਸਾਫ਼ ਆ ਨਾ। ਬੋਲੀ ਦਾ ਹੁੰਦਾ ਹੈ। ਸਮਝ ਗਈ ਕਿ ਨਹੀਂ? ਨਿਸ਼ਾਨ ਪਤਾ ਕੀ ਕਹਿੰਦੀ ਪਈ ਹੈ? ਕਹਿੰਦੀ ਮੈਂ ਸਰਸੋਂ ਸਾਫ਼ ਕਰੀ ਥੀ ਨਾ तो तो ਕਾਲੀ ਹੋ ਗਈ ਹੂੰ। ਤੇ ਲਓ ਜੀ, ਇੱਧਰ ਆ ਗਿਆ ਸਾਡਾ ਮੱਖਣ। ਬਹੁਤ ਹੋ ਗਈ ਮਗਜ ਖਪਾਈ, ਸਹੀ ਗੱਲ ਹੈ। ਨਹੀਂ ਅਮਰਤ, ਰੰਗ ਸੇ ਕੁਛ ਨਹੀਂ ਹੋਤਾ ਬੇਟੇ, ਦਿਲ ਸਾਫ਼ ਹੋਣਾ ਚਾਹੀਏ। ਤੇ ਆਪਾਂ ਮੱਖਣ ਕੱਢ ਲਿਆ, ਦੇਖ ਲਓ ਬੜੇ ਦਿਨਾਂ ਬਾਅਦ ਅੱਜ ਮੈਂ ਮਧਾਣੀ ਲਾਈ ਏ। ਰੋਟੀ ਬਣਾ ਲਈ ਆਪਾਂ, ਕੰਮ ਹੁਣ ਰਸੋਈ ਦਾ ਕਰ ਲਿਆ, ਭਾਂਡੇ ਮਾਂਜ ਲਏ। ਮੈਂ ਕਿਹਾ ਮੱਖਣ ਦਾ ਕੰਮ ਤੇ ਅੱਜ ਬਣਾ ਲਾਂਗੇ ਆਪਾਂ ਘਿਓ, ਕਿਉਂਕਿ ਸਾਡਾ ਦੇਸੀ ਘਿਓ ਹੋ ਗਿਆ ਸੀ ਖਤਮ। ਤੇ ਇਹ ਬਾਗੀ ਝੱਲੇ ਹੋ ਗਏ ਮੇਰੇ ਬਿਨਾਂ, ਦੇਖ ਲਓ। ਚਾਰ ਦਿਨ ਇਹਨਾਂ ਨੂੰ ਮੇਰੇ ਬਿਨਾਂ ਰਹਿਣਾ ਪੈ ਜਾਵੇ ਨਾ, ਅਕਲ ਆ ਜਾਵੇ ਇਹਨਾਂ ਨੂੰ।
ਇਹ ਮਲਾਈ ਇਕੱਠੀ ਸੀ ਜੀ, ਤਾਂ ਇੰਨਾ ਮੱਖਣ ਹੈ। ਪਹਿਲਾਂ ਵੀ ਮੈਨੂੰ ਕਿਸੇ ਨੇ ਕੁਐਸਚਨ ਕੀਤਾ ਸੀ, ਕਈ ਦਿਨਾਂ ਦੀ ਮਲਾਈ ਵੀ ਪਈ ਸੀਗੀ ਪਿੱਛੋਂ ਦੀ। ਮੈਂ ਚਲੀ ਗਈ ਸੀ ਚੰਡੀਗੜ੍ਹ, ਫਿਰ ਇੱਦਾਂ ਹੀ ਮਲਾਈ ਪਈ ਸੀ ਤੇ ਥੋੜ੍ਹਾ ਜਿਹਾ ਦਹੀਂ ਜਮਾ ਕੇ ਫਿਰ ਮੈਂ ਕੱਲ੍ਹ ਆ ਕੇ ਨਾ ਮਲਾਈ ਨੂੰ ਹੀ ਜਾਮਣ ਲਾਤਾ ਸੀਗਾ। ਵਧੀਆ ਜੰਮ ਜਾਂਦੀ ਇਹਦੇ ਨਾਲ, ਫਿਰ ਜ਼ਿਆਦਾ ਛਿੱਡੀ ਜਿਹੀ ਨਹੀਂ ਨਿਕਲਦੀ ਜੇ ਆਪਾਂ ਮਲਾਈ ਦੀ ਕਰਦੇ ਆ ਨਾ, ਬਣਾਉਂਦੇ ਆ। ਤੇ ਮੈਂ ਕਿਹਾ ਚਲੋ ਘਿਓ ਗਰਮ ਕਰਾਂਗੇ, ਫਿਰ ਬਾਅਦ ਚ ਬਣਾ ਲਾਂਗੇ। ਹੋਰ ਬਹੁਤ ਸਾਰੇ ਕੰਮ ਹੁੰਦੇ ਜਿਹੜੇ ਕਰ ਹੀ ਲਵਾਂਗੇ ਆਪਾਂ। ਹੈਲੋ ਗਾਇਸ, ਇਹ ਮਲਾਈ ਜਿਹੜਾ ਜਿਹੜਾ ਮੈਂ ਮੱਖਣ ਬਣਾਇਆ ਸੀ ਨਾ, ਬਹੁਤ ਸਾਰਾ ਘਿਓ ਨਿਕਲਦਾ ਵਧੀਆ ਤਰੀਕੇ ਨਾਲ, ਜ਼ਿਆਦਾ ਟਾਈਮ ਨਹੀਂ ਲੱਗਦਾ। ਜਲਦੀ ਬਣਾਉਣ ਦਾ ਤਰੀਕਾ ਕਿ ਜਿਹੜਾ ਆਪਾਂ ਮੱਖਣ ਕੱਢਦੇ ਆ ਨਾ, ਇਹਨੂੰ ਚੰਗੀ ਤਰ੍ਹਾਂ ਆਪਾਂ ਪਾਣੀ ਦੇ ਵਿੱਚ ਵਾਸ਼ ਕਰ ਲਈਏ। ਜਿਹੜਾ ਇਹਦਾ ਖੱਟਾਪਨ ਹੁੰਦਾ ਨਾ, ਉਹ ਨਿਕਲ ਜਾਂਦਾ ਤੇ ਇਹਦਾ ਮੱਖਣ ਇੱਕਦਮ ਵਧੀਆ ਬਣਦਾ। ਫਿਰ ਮੱਖਣ ਦਾ ਘਿਓ ਬਹੁਤ ਵਧੀਆ ਬਣਦਾ। ਠੀਕ ਹੈ ਜੀ, ਆਪਾਂ ਇੱਦਾਂ ਬਣਾਉਂਦੇ ਹੁੰਦੇ ਆ ਤੇ ਮੈਂ ਕਿਹਾ ਚਲੋ ਤੁਹਾਨੂੰ ਦੱਸਦਾ। ਇਹਨੂੰ ਧੋ ਲਿਆ ਮੈਂ, ਇਹਦਾ ਪਾਣੀ ਕੱਢ ਦੇਣਾ ਹੁਣ ਚੰਗੀ ਤਰ੍ਹਾਂ ਆਪਾਂ।
ਤੇ ਲੋ ਜੀ, ਇੱਧਰ ਸੀਗੇ ਬਹੁਤ ਸਾਰੇ ਕੱਪੜੇ ਤੇ ਮੈਂ ਮਸ਼ੀਨ ਦੇ ਵਿੱਚ ਲਾ ਕੇ ਮੈਂ ਕਿਹਾ ਚਲੋ ਧੋ ਦਾਂ ਤੇ ਨਿਚੇੜਦਾ, ਕਿਉਂਕਿ ਧੁੱਪ ਤੇ ਬਹੁਤ ਸੋਹਣੀ ਹੋਣ ਲੱਗ ਗਈ। ਕੁਛ ਨਾ ਅੱਜ ਕੱਲ੍ਹ ਬਦਲੀ ਬਦਲੀ ਬਣੀ ਪਈ ਹੈ। ਮੈਂ ਕਿਹਾ ਚਲੋ ਸੁੱਕ ਜਾਣਗੇ, ਇਹ ਵੀ ਕੰਮਾਂ ਤੋਂ ਹੋ ਜਾਣਗੇ ਫ੍ਰੀ। ਤੇ ਬਾਕੀ ਹੋਰ ਕੰਮਾਂ ਦੇ ਨਾਲ ਬਣੇ ਰਹੋ ਤੁਸੀਂ, ਤੇ ਛੋਟੇ ਛੋਟੇ ਘਰ ਦੇ ਕੰਮ ਜੋ ਵੀ ਹੈ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਦੀ ਰਹਿੰਦੀ ਹਾਂ। ਤੇ ਬਹੁਤ ਸਾਰਾ ਪਿਆਰ ਦੇਣ ਲਈ ਤੁਹਾਡਾ ਬਹੁਤ ਸਾਰਾ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਕਰੇ ਤੁਸੀਂ ਹਮੇਸ਼ਾ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਤੇ ਗਾਇਜ਼ ਬਣੇ ਰਹੋ। ਤੇ ਬਾਕੀ ਮੈਂ ਕਿਹਾ ਕੱਪੜਿਆਂ ਦੇ ਕੰਮ ਤੋਂ ਫ੍ਰੀ ਹੋ ਕੇ ਫਿਰ ਰਸੋਈ ਦਾ ਸਫਾਈ ਕਰਦੇ ਹਾਂ। ਤੇ ਲੋ ਜੀ, ਰਸੋਈ ਦੀ ਹੋ ਕਰਦੀ ਆਪਾਂ ਸਫਾਈ ਫਟਾਫਟ। ਮੈਂ ਕਿਹਾ ਰਸੋਈ ਸਾਫ਼ ਹੋ ਜਾਏ ਨਾ, ਫਿਰ ਸਾਰੇ ਕੰਮਾਂ ਤੋਂ ਫ੍ਰੀ ਜਿਹੇ ਹੋ ਜਾਂਦੇ ਹਾਂ। ਵੈਸੇ ਥੋੜ੍ਹਾ ਜਿਹਾ ਇਹ ਹੁੰਦਾ ਕਿ ਰੋਜ਼ ਸਫਾਈ ਮੰਗਦੇ ਆ। ਮੈਂ ਕਿਹਾ ਚਲੋ ਸਾਰੀਆਂ ਬਾਰੀਆਂ ਬੂਰੀਆਂ 'ਤੇ ਜਿਵੇਂ ਦਾਗ ਵਗੈਰਾ ਪੈ ਜਾਂਦੇ ਆ ਨਾ, ਤੇ ਜੇਕਰ ਸਾਫ਼ ਨਾ ਕਰੀਏ ਤਾਂ ਬੁਰੇ ਲੱਗਦੇ ਆ। ਜੇ ਦੂਰੋਂ ਚਮਕਦੇ ਆ ਨਾ ਤੇ ਬਿਲਕੁਲ ਵੀ ਵਧੀਆ ਨਹੀਂ ਲੱਗਦੇ। ਇਸ ਕਰਕੇ ਡੇਲੀ ਕਰਨੇ ਪੈਂਦੇ ਆ। ਜਦੋਂ ਝਾੜੂ ਪੋਚਾ ਕਰਨਾ ਹੁੰਦਾ ਨਾ, ਤੇ ਨਾਲ ਦੀ ਨਾਲ ਇਹਨਾਂ 'ਤੇ ਵੀ ਕੱਪੜਾ ਮਾਰ ਦਿਓ। ਜਦੋਂ ਆਪਾਂ ਗੈਸ ਸਾਫ਼ ਕਰਦੇ, ਉਹੀ ਕੱਪੜਾ ਵਧੀਆ ਜਿਹਾ ਸਾਫ਼ ਸੁਥਰਾ ਮਾਰ ਦਿਓ ਨਾ, ਤੇ ਠੀਕ ਰਹਿੰਦਾ। ਡੇਲੀ ਡੇਲੀ ਫਿਰ ਕੰਮ ਨਹੀਂ ਜ਼ਿਆਦਾ ਹੁੰਦਾ।
ਤੇ ਇਸ ਕਰਕੇ ਮੈਂ ਕਿਹਾ ਚਲੋ ਇਹਨਾਂ ਦੀ ਵੀ ਸਫਾਈ ਕਰ ਦਈਏ ਤੇ ਬਾਕੀ ਛੋਟੇ ਛੋਟੇ ਕੰਮ ਘਰ ਦੇ ਆ ਜਿਹੜੇ ਨਿਬੇੜ ਲਈਏ ਤੇ ਕੰਮਾਂ ਤੋਂ ਹੋਈਏ ਫ੍ਰੀ ਆਪਣਾ। ਤੇ ਸ਼ਹਿਰਾਂ 'ਚ ਤਾਂ ਇੰਨੇ ਕੰਮ ਨਹੀਂ ਹੁੰਦੇ ਤੇ ਪਿੰਡਾਂ 'ਚ ਦੇਖ ਲਓ, ਛੋਟੇ ਛੋਟੇ ਕੰਮ ਕਰਨ ਲੱਗੋ ਨਾ ਤੇ ਕਿੰਨੇ ਕੰਮ ਹੁੰਦੇ। ਸ਼ਹਿਰਾਂ 'ਚ ਤਾਂ ਕਹਿ ਦਿੰਦੇ ਨੇ ਕੰਮ ਵਾਲੀਆਂ ਆ ਗਈਆਂ, ਇੰਨਾ ਕੰਮ ਹੀ ਨਹੀਂ ਹੁੰਦਾ ਜਿਵੇਂ ਸਾਰਾ। ਤੇ ਲਓ ਜੀ, ਇੱਧਰ ਰਸੋਈ ਦੀ ਸਫਾਈ ਕਰਕੇ ਤੇ ਆਪਾਂ ਨਾਲ ਬਣਾਉਣ ਲੱਗੇ ਸੀ ਮੱਖਣ। ਮੈਂ ਕਿਹਾ ਚਲੋ ਚੁੱਲ੍ਹੇ 'ਤੇ ਹੀ ਬਣਾ ਲੈਣੀ ਹੈ, ਚੁੱਲ੍ਹੇ 'ਤੇ ਬਣਾਉਣਾ ਆਸਾਨ ਹੋ ਜਾਂਦਾ, ਨਾਲੇ ਗੈਸ ਦੀ ਬੱਚਤ ਹੋ ਜਾਂਦੀ ਹੈ ਤੇ ਨਾਲੇ ਬਹੁਤ ਦਿਨਾਂ ਬਾਅਦ ਅੱਜ ਮੈਂ ਬਾਲਿਆ ਚੁੱਲ੍ਹਾ ਤੇ ਇੱਧਰ ਬਣਾਇਆ ਸੀ ਮੱਖਣ। ਤੇ ਇਹ ਬਣਦਾ ਰਹੇਗਾ ਮੱਠੀ ਮੱਠੀ ਅੱਗ 'ਤੇ ਤੇ ਵਧੀਆ ਤਰੀਕੇ ਨਾਲ ਨਿਕਲ ਜਾਂਦਾ।
ਤੇ ਲਓ ਜੀ, ਇੱਧਰ ਆ ਗਿਆ ਘਿਓ ਨੂੰ ਰੇਜਾ। ਆ ਦੇਖੋ, ਹੁਣ ਇਦਾਂ ਇਹਦੇ ਵਿੱਚ ਨਾ ਕੜਛੀ ਰੱਖ ਦੋ, ਫਿਰ ਉਬਲਣ ਦਾ ਡਰ ਨਹੀਂ ਰਹਿੰਦਾ ਹੈਗਾ। ਜੇਕਰ ਤੁਸੀਂ ਵੀ ਭੈਣਾਂ ਕਈ ਚੁੱਲ੍ਹੇ ਤੇ ਕੰਮ ਕਰਦੀਆਂ ਤੇ ਹੋਰ ਕੰਮ ਕਰਨਾ ਹੋਵੇ ਨਾ, ਬਸ ਯਾਦ ਰੱਖਿਓ ਕਿ ਕੋਈ ਵੀ ਆਪਾਂ ਕੜੀ ਹੋਏ, ਕੋਈ ਚੀਜ਼ ਹੋਵੇ ਨਾ, ਇੱਦਾਂ ਕੜਛੀ ਰੱਖ ਦਿਓ ਇਹਦੇ ਅੰਦਰ, ਬਸ ਇਹ ਚੀਜ਼ ਬਾਹਰ ਨਹੀਂ ਜਾਂਦੀ, ਉਬਲਦਾ ਨਹੀਂ। ਹੁਣ ਇਹਨੂੰ ਰਿੱਝ ਆ ਗਿਆ ਤੇ ਹੁਣੇ ਪੰਜ ਦਸ ਮਿੰਟ ਲੱਗਣੇ ਆ, ਦੇਖਿਓ ਘਿਓ ਬਣ ਕੇ ਬਿਲਕੁਲ ਤਿਆਰ ਹੋ ਜਾਏਗਾ, ਫਟਾਫਟ ਬਣ ਜਾਂਦਾ। ਇਸ ਤਰੀਕੇ ਨਾਲ ਤੁਸੀਂ ਘਿਓ ਬਣਾਈਓ, ਠੀਕ ਹੈ ਜੀ। ਤੇ ਲਓ ਜੀ, ਇਹਦੇ ਚੋਂ ਕੱਢ ਲਈ ਸੀ ਆਪਾਂ ਲੱਸੀ। ਮੈਂ ਕਿਹਾ ਚਲੋ ਨਾਲ ਦੀ ਨਾਲ ਹੁਣ ਆਪਾਂ ਜਿਹੜੇ ਇਹ ਵਾਲੇ ਭਾਂਡੇ ਆ ਨਾ, ਨਾਲ ਦੀ ਨਾਲ ਸਾਫ਼ ਹੋ ਜਾਣ, ਥਿੰਦੇ ਭਾਂਡੇ ਜਿਹੜੇ ਹੁੰਦੇ ਆ। ਤੇ ਇਹ ਵਾਲੀ ਹਾਂਡੀ ਦਾ ਪਤਾ ਕੀ ਹੁੰਦਾ, ਜਿਹੜੀ ਚਿਕਨੀ ਜਿਹੀ ਹੁੰਦੀ ਹੈ ਨਾ, ਇਹਨੂੰ ਜੇਕਰ ਆਪਾਂ ਚੰਗੀ ਤਰ੍ਹਾਂ ਧੁੱਪ ਲਵਾ ਲਈਏ ਫਿਰ ਵਧੀਆ ਰਹਿ ਜਾਂਦੀ ਹੈ। ਤੇ ਮੈਂ ਕਿਹਾ ਚਲੋ ਧੁੱਪ ਲਵਾ ਲੈਂਦੇ ਹਾਂ, ਧੋ ਕੇ ਚੰਗੀ ਤਰ੍ਹਾਂ ਧੁੱਪ ਦੇ ਵਿੱਚ ਰੱਖਦੀ ਹਾਂ। ਅੱਜ ਕੱਲ੍ਹ ਤਾਂ ਬਹੁਤ ਸੋਹਣੀ ਧੁੱਪ ਨਿਕਲਦੀ ਹੈ। ਬਾਕੀ ਬਹੁਤ ਸਾਰੇ ਐਸੇ ਕੰਮ ਘਰ ਦੇ ਕਰਾਂਗੇ, ਬਹੁਤ ਦਿਨਾਂ ਬਾਅਦ ਅੱਜ ਕੀਤੇ ਨੇ ਘਰ ਦੇ ਕੰਮ ਆ ਕੇ। ਤੁਹਾਨੂੰ ਪਤਾ ਹੀ ਹੈ ਕਿ ਛੋਟੇ ਛੋਟੇ ਕੰਮ ਬਹੁਤ ਹੋ ਜਾਂਦੇ, ਤੇ ਦੋ ਦਿਨ ਲਈ ਕਿਤੇ ਬਾਹਰ ਚਲੇ ਜਾਓ ਨਾ ਤੇ ਦੇਖ ਲਓ ਕਿੰਨਾ ਘਰ ਦਾ ਖਲਾਰ ਪੈ ਜਾਂਦਾ। ਕਹਿ ਹੀ ਦਿੰਦੇ ਆ ਸੱਚੀ ਸਾਡੇ ਬਿਨਾਂ ਕਰੋ ਕੰਮ। ਲਓ ਜੀ, ਘਿਓ ਬਣ ਕੇ ਸਾਡਾ ਹੋ ਗਿਆ ਤਿਆਰ। ਆ ਦੇਖੋ, ਇੱਦਾਂ ਕੱਢਦੇ ਹੁੰਦੇ ਆਪਾਂ। ਕਈ ਦਿਨਾਂ ਬਾਅਦ ਆ ਕੇ ਕੰਮ ਕੀਤੇ ਆ ਨਾ, ਤੇ ਆਹ ਦੇਖ ਲਓ, ਮੈਂ ਕਿਹਾ ਚਲੋ ਚੁੱਲ੍ਹੇ ਤੇ ਹੀ ਬਣਾ ਲੈਂਦੀ ਹਾਂ ਘਿਓ। ਤੇ ਘਿਓ ਬਣ ਕੇ ਹੋ ਗਿਆ ਤਿਆਰ। ਹੁਣ ਆਪਾਂ ਇਹਨੂੰ ਆਪਣਾ ਆਰਾਮ ਨਾਲ ਅੰਦਰ ਲੈ ਜਾਂਗੇ, ਥੋੜ੍ਹਾ ਜਿਹਾ ਠੰਡਾ ਹੋਊਗਾ ਨਾ, ਫਿਰ ਇਹਨੂੰ ਆਪਾਂ ਪੁਣ ਕੇ ਪਾ ਲਾਂਗੇ। ਦੇਖ ਲਓ, ਚੁੱਲ੍ਹੇ ਦਾ ਹੀ ਫਾਇਦਾ ਹੋ ਜਾਂਦਾ ਕਿ ਫਟ ਦੇ ਕੀ ਚੀਜ਼ ਬਣ ਜਾਂਦੀ ਹੈ ਮੱਠੀ ਮੱਠੀ। ਵਿੱਚ ਮੈਂ ਤੁਹਾਨੂੰ ਦੱਸਿਆ ਨਾ, ਕੜਛੀ ਰੱਖ ਲਿਆ ਕਰੋ ਤੇ ਹੋਰ ਬਹੁਤ ਸਾਰੇ ਕੰਮ ਨਿਬੜ ਜਾਂਦੇ ਆ, ਆਪਾਂ ਨੂੰ ਬੱਝ ਕੇ ਨਹੀਂ ਬਹਿਣਾ ਪੈਂਦਾ। ਦੇਖੋ, ਜਿਹੜੀ ਆ ਹੈ ਹੁਣ ਇੱਦਾਂ ਹੀ ਤਾਰ ਲੈਣਾ, ਇਹ ਤਾਂ ਜਿਹੜੇ ਰੇਜਾ ਪੈ ਰਿਹਾ ਨਾ ਘਿਓ, ਗਰਮ ਗਰਮ 'ਚ ਹੀ ਠੀਕ ਹੋ ਜਾਣਾ। ਤੇ ਲੋ ਗਾਇਜ਼, ਆ ਦੇਖੋ ਘਿਓ ਬਣ ਗਿਆ ਨਾ ਆਹ ਵਾਲਾ। ਤੇ ਹੁਣ ਆਪਾਂ ਇਹਨੂੰ ਮੈਂ ਕਿਹਾ ਚਲੋ ਪੁਣ ਕੇ ਰੱਖ ਦਿੰਦੇ ਆ। ਤੇ ਆ ਦੇਖੋ ਜੀ, ਮੈਂ ਲੈ ਲਈ ਸੀ ਪੋਣੀ, ਤੇ ਮੈਂ ਪੋਣੀ ਨਾ ਵੱਡੀ ਲੈ ਲਈ, ਵੈਸੇ ਛੋਟੀ ਲੈਣੀ ਸੀਗੀ।
ਬਸ ਮੈਂ ਕਿਹਾ ਚਲੋ ਪੁਣ ਕੇ ਰੱਖ ਦੀ। ਆ ਬਣਿਆ ਸਾਡਾ ਘਿਓ, ਦੇਖ ਲਓ, ਦੇਖ ਲਓ, ਥੋੜੇ ਜਿਹੇ ਮੱਖਣ ਚੋਂ ਘਿਓ ਬਣਾ ਲਿਆ ਨਾ। ਕਈ ਦਿਨ ਹੋ ਗਏ ਸੀ ਸਾਡਾ ਇਦਾਂ ਹੀ ਮੱਖਣ, ਉੱਥੇ ਚਲੀ ਗਈ ਸੀਗੀ, ਮਲਾਈ ਰਿੜਕੀ ਨਹੀਂ ਗਈ, ਤੇ ਮੈਂ ਕਿਹਾ ਚਲੋ ਅੱਜ ਆਪਾਂ ਘਿਓ ਬਣਾ ਲਿਆ ਆਪਣਾ। ਵਧੀਆ ਬਣਦਾ ਨਾ ਚੁੱਲ੍ਹੇ ਤੇ ਕੰਮ ਕਰਨਾ, ਨਾਲੇ ਤਾਂ ਗੈਸ ਦੀ ਬੱਚਤ, ਨਾਲੇ ਆਪਣਾ ਕੰਮ ਹੋ ਗਿਆ, ਨਾਲੇ ਮੈਂ ਚੁੱਲ੍ਹੇ ਤੇ ਰੱਖ ਕੇ ਦੇਖ ਲਓ ਕਈ ਕੰਮ ਕਰ ਲਏ ਰਸੋਈ ਦੇ ਵੀ। ਆ ਲਓ ਜੀ, ਬਣ ਗਿਆ ਸਾਡਾ ਘਿਓ। ਬਸ ਆ ਬਾਕੀ ਕੋਲੀ ਚ ਕੱਢ ਲਾਂਗੇ, ਪਹਿਲਾਂ ਯੂਜ਼ ਹੋ ਜਾਏਗਾ, ਫਿਰ ਬਚ ਗਿਆ। ਇਹ ਢੱਕਣ ਨਹੀਂ ਆਉਣਾ, ਮੈਨੂੰ ਲੱਗਦਾ ਕੱਟਣਾ ਹੀ ਪੈਣਾ। ਤੇ ਆਹ ਦੇਖੋ ਗਾਇਜ਼, ਮੇਰੀ ਕੜਾਹੀ ਦਾ ਹੋ ਗਿਆ ਅੱਜ ਮਾੜਾ ਹਾਲ। ਤੇ ਕੜਾਹੀ ਆਪਾਂ ਪਤਾ ਕਿੰਨੀ ਔਖੀ ਸਾਫ਼ ਹੁੰਦੀ ਹੈ। ਤੇ ਇਹਨੂੰ ਹਾਲੇ ਮੈਂ ਪਤਾ ਕੀ ਕਰੂੰਗੀ, ਪਹਿਲਾਂ ਭਿਉਂ ਕੇ ਰੱਖ ਲੂੰਗੀ, ਫੇਰ ਕਰੂੰਗੀ ਇਹਨੂੰ ਸਾਫ਼। ਤੇ ਜਿਹਦੇ ਨਾਲ ਸਾਫ਼ ਕਰੂੰਗੀ ਮੈਂ ਤੁਹਾਨੂੰ ਦਿਖਾਉਂਗੀ, ਬਹੁਤ ਸੌਖੇ ਤਰੀਕੇ ਨਾਲ ਹੋ ਜਾਂਦੀ ਹੈ। ਤੇ ਥੋੜੀ ਦੇਰ ਵਾਸਤੇ ਇਦਾਂ ਹੁਣ ਮਿਹਨਤ ਲੱਗੂਗੀ ਕਿ ਮੈਨੂੰ ਭਿਉਣੀ ਪਊਗੀ। ਤੇ ਮੈਂ ਤੇ ਅੱਜ ਬਹੁਤ ਦਿਨਾਂ ਦੀ ਸੀ ਨਾ ਮਲਾਈ ਤਾਂ ਨਹੀਂ ਬਣਾ ਰਹੀ, ਨਹੀਂ ਤੇ ਇਹਦੇ ਵਿੱਚ ਹੀ ਨਾ ਆਟਾ ਭੁੰਨ ਕੇ ਆਪਾਂ ਉਹ ਵੀ ਬਣਾ ਸਕਦੇ ਹਾਂ, ਤੁਹਾਨੂੰ ਪਤਾ ਨਾ, ਪੰਜੀਰੀ ਜੀ ਬਣ ਜਾਂਦੀ ਬਹੁਤ ਵਧੀਆ। ਅੱਜ ਕੱਲ ਕੁਝ ਜ਼ਿਆਦਾ ਹੈ, ਕੁਝ ਜ਼ਿਆਦਾ ਹੀ ਨਹੀਂ ਬੋਲਣ ਲੱਗੇ। ਹੁਣ ਬੋਲ, ਕੀ ਕਹਿੰਦਾ ਸੀ, ਕਿੱਥੇ ਦਾਖਲ ਕਰਾਵਾਂ? ਬੋਲ।
ਈਸ਼ਾ ਜੀ ਮੇਰੀ ਸਾਲੀ ਗਾਇਬ ਹੋ ਗਈ ਹੈ ਨਾ ਵੈਸੇ।
ਹਾਂ, ਹੁਣ ਕਿਉਂ ਚੁੱਪ ਹੈ? ਤੇ ਹੁਣ ਹਾਂ, ਬੋਲ, ਕਿੱਥੇ ਦਾਖਲ ਕਰਾਵਾਂ?
ਤੇ ਗਾਇਸ, ਇਹ ਦੇਖ ਲਓ, ਅੱਜ ਮੇਰੇ ਨਾਲ ਹਰਕਤ ਮਾੜੀ ਕਰ ਰਿਹਾ ਇਹ, ਮੇਰੇ ਫੋਨ ਤੇ ਪਾਣੀ।
ਬੋਲੀ, ਬੋਲ ਕੁਝ ਦਾ। ਹੈਲੋ, ਹੈਲੋ, ਹੈਲੋ। ਬੜਾ ਗੁੰਗਾ ਹੋ ਜਾਂਦਾ ਕੈਮ ਔਨ ਕੈਮਰਾ ਤੇ ਗਾਇਸ ਬਿਲਕੁਲ ਹੀ ਗੁੰਗਾ ਹੋ ਜਾਂਦਾ। ਕਿਹੜੀ ਪੱਗ ਬੰਨਣ ਲੱਗਾ, ਦੱਸ ਤਾਂ ਸਹੀ। ਪਟਿਆਲਾ ਸ਼ਾਹੀ, ਬੋਚਮੀ, ਕਿਹੜੀ ਕਿਹੜੀ ਪੱਗਾਂ ਦੇ ਨਾਮ ਹੁੰਦੇ, ਮੈਨੂੰ ਤਾਂ ਯਾਦ ਵੀ ਨਹੀਂ ਹੈਗੇ। ਅੱਜ ਮੇਰੇ ਫੋਨ ਤੇ ਪਾਣੀ ਪਾਉਣ ਦੀ ਹਰਕਤ ਕੀਤੀ ਹੈ ਜੀ ਇਹਨੇ, ਫੋਨ ਖਰਾਬ ਕਰਨ ਦੀ ਹਰਕਤ ਕੀਤੀ ਹੈ ਕਿ।